ਹਾਂਜੀ, ਤੇ ਅਸੀਂ ਪਹੁੰਚ ਗਏ ਹਾਂ ਦੁਨੀਆ ਦੀ ਸਭ ਤੋਂ ਵੱਡੀ ਬਿਲਡਿੰਗ ਬੁਰਜ ਖਲੀਫਾ, ਤੇ ਤੁਸੀਂ ਦੇਖ ਸਕਦੇ ਹੋ। ਤੇ ਸ਼ੋਅ ਹੋ ਗਿਆ ਵਾ ਸ਼ੁਰੂ, ਤੇ ਤੁਹਾਨੂੰ ਸਾਰਾ ਦਿਖਾਉਣਾ ਵਾ ਬੁਰਜ ਖਲੀਫਾ ਦਾ। ਦੇਖੋ, ਤੇ ਅਸੀਂ ਪਹੁੰਚ ਗਏ ਹਾਂ ਬੁਰਜ ਖਲੀਫਾ, ਤੁਸੀਂ ਦੇਖ ਸਕਦੇ ਹੋ। ਦੇਖੋ ਬੁਰਜ ਖਲੀਫਾ ਦੇ ਮੇਨ
ਵਾਲੇ ਅੰਦਰ ਤਾਂ ਦੇਖੋ ਤੁਸੀਂ ਕਿੱਡੀਆਂ ਉੱਚੀਆਂ ਉੱਚੀਆਂ ਇਮਾਰਤਾਂ ਬੁਰਜ ਖਲੀਫਾ ਦੀਆਂ। ਦੇਖੋ, ਬੁਰਜ ਖਲੀਫਾ ਹੀ ਸਭ ਤੋਂ ਉੱਚਾ ਨਿਕ ਲਾਗੇ।
ਚਲੋ ਉਸ ਸਾਈਡ ਜਾਂਦੇ ਆ।
ਦੇਖੋ ਕਿੱਡੀਆਂ ਵੱਡੀਆਂ ਵੱਡੀਆਂ ਇਮਾਰਤਾਂ ਵੀ ਇਹਦੇ ਲਾਗੇ ਛੋਟੀਆਂ ਛੋਟੀਆਂ ਦਿਖਾਈ ਦਿੰਦੀਆਂ। ਤੇ ਗੋਰੇ ਆਏ ਨੇ, ਹਿੰਦੂ ਮੁਸਲਮ ਸਭ ਇਕੱਠੇ, ਸਭ ਇੰਜੋਏ ਕਰਦੇ ਪਏ ਨੇ ਬੁਰਜ ਖਲੀਫਾ ਦੇ ਚਾਰ ਚੁਫੇਰੇ ਤੁਰਦੇ ਵਹਿੰਦੇ, ਵੀਡੀਓ ਬਣਾਉਂਦੇ ਨੇ, ਫੋਟੋਆਂ ਖਿੱਚਦੇ ਨੇ ਆਪਣੇ ਫੈਮਲੀਆਂ ਨਾਲ, ਦੋਸਤਾਂ ਨਾਲ। ਤੇ ਲਾਈਟਿੰਗ ਵੇਖੋ ਕਿੰਨੀ ਪਿਆਰੀ ਕੀਤੀ ਹੋਈ ਹੈ ਬੁਰਜ ਖਲੀਫਾ ਦੇ ਨਾਲ ਨਾਲ ਬਿਲਡਿੰਗਾਂ ਦੀ, ਬੁਰਜ ਖਲੀਫਾ ਦੀ। ਦੇਖੋ, ਨਾਲ ਹੀ ਤੁਹਾਨੂੰ ਰੈਸਟੋਰੈਂਟ ਲੱਭ ਜਾਣਗੇ, ਖਾਣ ਪੀਣ ਲਈ ਸਭ ਕੁਝ ਅਵੇਲੇਬਲ ਆ। ਕਿਸੇ ਚੀਜ਼ ਦੀ ਤੰਗੀ ਨਹੀਂ ਆਈ ਸਾਨੂੰ। ਅਸੀਂ ਵੀ ਇੱਥੋਂ ਕੁਝ ਖਾਧਾ ਸੀ ਥੋੜ੍ਹਾ ਬਹੁਤਾ ਲੈ ਕੇ। ਤੇ ਦੇਖੋ ਤੁਸੀਂ, ਇਸ ਤੋਂ ਬਾਅਦ ਹੁਣ ਪਾਣੀ ਵਾਲਾ ਜਿਹੜਾ ਸ਼ੋਅ ਹੁੰਦਾ ਵਾ ਉਹ ਵੀ ਸ਼ੁਰੂ ਹੋਣਾ ਵਾ, ਤੇ ਵੀਡੀਓ ਵਿੱਚ ਉਹ ਵੀ ਤੁਸੀਂ ਜ਼ਰੂਰ ਦੇਖਿਓ ਤੇ ਵੀਡੀਓ ਪੂਰੀ ਵੇਖਿਓ। ਇਹ ਵੀਡੀਓ ਜਿੰਨੀ ਵੀ ਹੈ ਨਾ ਸਾਰੀ ਬੁਰਜ ਖਲੀਫਾ ਦੇ ਅੰਦਰ ਬਣਾਈ ਹੋਈ ਆ, ਸਪੈਸ਼ਲ ਤੁਹਾਡੇ ਸਾਰਿਆਂ ਦੇ ਕਹਿਣ ਦੇ ਉੱਪਰ ਕਿ ਸਾਨੂੰ ਬੁਰਜ ਖਲੀਫਾ ਦੇ ਦਿਖਾਓ ਵੀਡੀਓ ਬਣਾ ਕੇ। ਤੇ ਦੇਖੋ ਤੁਸੀਂ ਬੁਰਜ ਖਲੀਫਾ, ਬੱਦਲਾਂ ਨੂੰ ਛੂੰਹਦੀ ਹੋਈ ਇਮਾਰਤ, ਦੁਨੀਆ ਦੀ ਸਭ ਤੋਂ ਵੱਡੀ ਇਮਾਰਤ। ਹਜੇ ਤੱਕ ਇਹਦਾ ਕਿਸੇ ਨੇ ਰਿਕਾਰਡ ਨਹੀਂ ਤੋੜਿਆ ਦੁਬਈ ਦੀ ਇਮਾਰਤ ਦਾ, ਤੇ ਨਾ ਹੀ ਇਹਦੇ ਨਾਲ ਜਿਹੜਾ ਦੁਬਈ ਦਾ ਮੋਲ ਆ, ਸਭ ਤੋਂ ਵੱਡਾ ਮੋਲ ਆ ਦੁਨੀਆ ਦੇ ਵਿੱਚ। ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਬੁਰਜ ਖਲੀਫਾ। ਇਹ ਸਭ ਇਹਦੇ ਅੰਦਰ ਬਿਲਡਿੰਗਾਂ ਦੇ ਅੰਦਰ ਕਮਰੇ ਆ, ਲੋਕ ਦੁਨੀਆ ਰਹਿਣ ਡਈ ਆ। ਬਹੁਤ ਅਮੀਰ ਤੋਂ ਅਮੀਰ ਲੋਕੀ ਰਹਿਣ ਡੇ ਨੇ ਇਹਦੇ ਅੰਦਰ, ਕਰੋੜਾਂ ਦੇ। ਤੇ ਜੇ ਵੀਡੀਓ ਵਧੀਆ ਲੱਗੇ ਮੇਰੇ ਦੋਸਤਾਂ ਨੂੰ, ਮਿੱਤਰ ਪਿਆਰਿਆਂ ਨੂੰ, ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਹੋਰ ਵੇਖੋ ਵਲੋਗ ਵੀਡੀਓ ਅੰਦਰ। ਤੇ ਲਓ ਜੀ, ਪਾਣੀ ਵਾਲਾ ਸ਼ੋਅ ਹੋ ਗਿਆ ਜੇ ਸ਼ੁਰੂ। ਇਹ ਹੁੰਦਾ ਪੂਰੇ ਸੱਤ ਵਜੇ ਸ਼ਾਮਾਂ ਦੇ। ਤੇ ਲਓ ਜੀ, ਦੇਖੋ ਪਾਣੀ ਦਾ ਸ਼ੋਅ ਤੇ ਲਓ ਨਜ਼ਾਰੇ। ਤੇ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤੇ। ਓਕੇ ਜੀ।
ਤੇ ਵੀਡੀਓ ਬਣਾਉਂਦੇ ਬਣਾਉਂਦੇ ਬੁਰਜ ਖਲੀਫਾ ਦੇ ਸਾਨੂੰ ਚੇਤਾ ਆਇਆ ਕਿ ਅਸੀਂ ਤਾਂ ਆਪਣੀ ਵੀਡੀਓ ਦੇ ਵਿੱਚ ਆਏ ਨਹੀਂ ਆ। ਤੇ ਇੱਥੇ ਮੈਂ ਕਿਹਾ ਫੜ ਤੂੰ ਫੋਨ ਜਿਹੜਾ ਕਿਤੇ ਮੇਰੀ ਵੀ ਲਿਆ ਵਿੱਚ ਵੀਡੀਓ ਫੋਨ ਦੇ। ਤੇ ਲਓ ਜੀ, ਅਸੀਂ ਤੁਹਾਡੇ ਸਾਹਮਣੇ ਆਪਾਂ ਵੀਡੀਓ ਤੁਹਾਨੂੰ ਹੋਰ ਦਿਖਾਉਂਦੇ ਬੁਰਜ ਖਲੀਫਾ ਦੇ ਹੁਣ ਅੰਦਰ ਦੀ।
ਤਾਜ ਸੁਣ, ਤਾਜ ਕਿੱਥੇ ਆਇਆ?
ਦੱਸ।
ਕਿੱਥੇ ਆਇਆ, ਬੋਲ ਕੇ ਦੱਸ ਦੇ। ਹੈਂ?
ਕਿਆ ਖਲੀਫਾ ਬੁਰਜ ਬੋਲ, ਕਿਆ ਖਲੀਫਾ, ਕਿਆ ਖਲੀਫਾ ਬੁਰਜ।
ਯਾਰ ਬਾ ਕਮਾਲ ਬਣਾਇਆ ਦੁਬਈ ਚ। ਵੇਲਾ ਆਪਣੀ ਮਸਤੀ ਤੁਰੀ ਜਾਂਦੀ ਹੈ।
ਉਹ ਹੋਰ ਆ ਗਈ, ਉਹ ਵੇਖ ਆਹ ਕਿੰਨੀਆਂ ਆਈ ਹਨਾ ਪੂੰਗ। ਉਹ ਖੰਭਾਂ ਵਾਲੀ ਵਿੱਚ ਖੰਭ ਮਾਰਨ ਦੀ ਪਾਣੀ 'ਚ। ਜੇ ਬੰਦਾ ਡਿੱਗ ਜੇ ਇਹਦੇ ਵਿੱਚ ਤੇ ਮੱਛੀਆਂ ਨੇ ਖਾ ਜਾਣਾ ਉਹਨੂੰ।
ਜੇ ਨਿੱਕੀ ਹੋ ਗਈ ਤੇ ਉਹ ਤਾਂ ਖਾਣੀ ਨਹੀਂ।
ਆਹੋ। ਸੁੱਤੀ ਸੁੱਤੀ ਆ ਉਹ। ਨਹੀਂ, ਪਾਣੀ 'ਚ ਸਾਹ ਕਿੱਦਾਂ ਆਉਂਦਾ ਇਹ ਦੱਸੋ ਮੈਨੂੰ। ਉਹ ਕਿੰਨੇ ਖ- ਕਮਾਲ ਦੀ। ਇੱਕ ਆ ਵੇ ਥੱਲੇ ਲੰਮੇ ਪਈ ਜਾਣ ਕੇ ਸੁੱਤੀ ਓ। ਆਹੋ। ਆਹ ਉਹ ਖੰਭ ਵੇ ਮਾਰ। ਆਹ ਸਿੱਧੀ ਸਾਡੇ ਵੱਲ ਆਉਂਦੀ ਓ। ਇੱਕ ਆਹ ਵੇ। ਯਾਰ ਮੂੰਹ ਕਿੱਦਾਂ ਦੇ ਇਹਨਾਂ ਦੇ ਹਨਾ, ਉਹ ਅੱਖਾਂ ਵੀ ਲਾਈਆਂ ਈ।
ਪ੍ਰਕਾਰ ਦੀ ਮਛਲੀ ਪਈ ਹੈ, ਹਰ ਪ੍ਰਕਾਰ ਦੀ।
ਹੈਂ? ਹਰ ਪ੍ਰਕਾਰ ਦੇ, ਹਰ ਜਾਤੀ ਦੀ ਮਛਲੀ। ਉਹ ਪੰਜਾਬੀ ਵੀ ਹੈਗਾ ਹੀ ਆਈ ਥੋੜ੍ਹੇ ਚ ਤਾਂ ਚ ਤੇਰਾ ਦੋਸਤ ਆ ਗਿਆ ਆਈ। ਉਹ ਉਹਨੂੰ ਡਿਆ ਹੀ ਅੱਜ ਟ੍ਰੇਨ ਕੱਚਾ। ਓਏ ਓਏ, ਫੁੱਲ ਮੁੰਡਾ ਟ੍ਰੇਨਡ ਆ ਤੂੰ। ਇਹ ਵਾਲ ਏਦਾਂ ਤੇ ਕਰੋ। ਆ ਵੀ ਕੱਚਾ।
ਆ ਖੁਸ਼ੀ ਚੱਲੇ ਸੀ।
ਉਹ ਆ ਗਿਆ, ਉਹ ਮਾਰਨਾ ਇਹਨੇ ਫੇਰ, ਉਹਨੇ ਫੇਰ ਬ੍ਰੇਕ ਮਾਰਨੀ ਉੱਥੇ ਦੇਖੀ।
ਉਹ ਕੁੜੀ ਨਾਲ ਡਿਆ ਈ ਰੇਸ।
ਆਏ ਆਏ ਇਹ ਇਹ ਆ ਨਾ, ਕਿਉਂ ਬੜਾ ਇਦਾਂ ਕਰਨਾ ਮ- ਔਖਾ ਵਾ। ਇਹ ਵੇਖ
ਚਲੋ ਜੀ ਦੋਸਤੋ, ਤੁਹਾਨੂੰ ਬੁਰਜ ਖਲੀਫਾ ਤੇ ਦੁਬਈ ਮਾਲ ਦੇ ਅੰਦਰ ਵੀ ਦਿਖਾਇਆ ਵਾ, ਜਿੱਥੇ ਆ ਬਰਫ਼ ਦੇ ਉੱਤੇ ਦੇਖੋ ਸਕੇਟਿੰਗ ਕਰਨ ਦੇ ਚੱਕਿਆਂ ਵਾਲੇ ਬੂਟ ਪਾ ਕੇ।
ਪੂਰੇ ਟਰੈਕ।
ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਨਾ। ਵੀਡੀਓ ਬਣਾਉਣ ਤੇ ਵੀ ਬਹੁਤ ਮਿਹਨਤ ਲੱਗਦੀ ਹੈ, ਕਿਉਂਕਿ ਜੋ ਆਪ ਇੰਜੋਏ ਕਰਨਾ ਹੁੰਦਾ, ਫਿਰ ਉਹ ਮੈਂ ਵੀਡੀਓ ਬਣਾਉਣ ਤੇ ਆਪਣਾ ਟਾਈਮ ਸਪੈਂਡ ਕਰ ਦਿੰਦਾ ਵਾਂ। ਤੇ ਇਸ ਕਰਕੇ ਸਾਰੇ ਨੇ ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਓਕੇ ਜੀ, ਬਾਏ, ਗੁੱਡ ਨਾਈਟ।